ਲੰਗੋਟੀਆ, ਕੱਲ ਤੂੰ ਭੱਜ ਗਿਆ ਦਬਦਾ ਮੂੰਹ ਚੁੱਕ ਕੇ ਇੱਥੋਂ।
ਹੂੰ। ਹੂੰ।
ਆਣਾ ਮੇਰਾ ਥਾਂ ਭਰ ਗਿਆ, ਵਾਹਣ ਭਰ ਗਿਆ।
ਆਹੋ।
ਤੇ ਅੱਜ ਹੁਣ ਝੋਨਾ ਤੇਰਾ ਲੱਗ ਗਿਆ?
ਲੱਗ ਗਿਆ, ਲੱਗ ਗਿਆ।
ਲੱਗ ਗਿਆ ਨਾ?
ਔਰ ਫੱਡ ਜਾ ਵੱਜਾ, ਉਹ ਰਹਿ ਗਿਆ ਥੋੜਾ।
ਆ, ਤੇ ਜਿਹੜੇ ਹਿਸਾਬ ਨਾਲ ਭੱਜਿਆ ਤੂੰ, ਤੇ ਜੇ ਅੱਗੋਂ ਟੱਕਰ ਜਾਂਦਾ ਭੂਤ ਤੇ ਫੇਰ?
ਲੈ ਭੂਤ ਭਰਾਵਾ ਭੂਤ ਤੂੰ ਤਾਂ ਜਾਣ ਕੇ ਕਹਿਣਾ ਪਿਆ ਮੈਨੂੰ, ਸੱਚੀ ਭੂਤ ਟੱਕਰਿਆ ਰਿਹਾ।
ਨਾ ਭੂਤ ਟੱਕਰ ਜਾਂਦਾ ਫਿਰ ਤੂੰ ਵੇਖਣਾ ਹੀ ਤਾਂ ਠਾਂ। ਹਾਂ, ਤੈਨੂੰ ਕਿੱਥੇ ਭੂਤ ਟੱਕਰ ਪਿਆ?
ਉਹ ਬੜੀ ਪੁਰਾਣੀ ਗੱਲ ਹੀ ਭਰਾਵਾ, ਇਹ ਗੱਲ ਨੂੰ ਹੋ ਗਿਆ ਤਿੰਨ ਚਾਰ ਸਾਲ।
ਤਿੰਨ ਚਾਰ ਸਾਲ ਹੋ ਗਏ।
ਹਾਂ।
ਉਹਨੂੰ ਕੋਈ ਤੇਰੀ ਲੱਤ ਬਾਂਹ ਨਹੀਂ ਫੜੀ ਗਈ?
ਨਹੀਂ ਨਹੀਂ, ਮੈਂ ਤੈਨੂੰ ਗੱਲ ਸੁਣਾਉਣਾ ਕੀ ਗੱਲ ਹੋਈ ਸੀ।
ਕੀ ਗੱਲ ਹੋਈ?
ਉਹ ਨਾ ਆਪਾਂ ਪੈਲੀ ਨਹੀਂ ਲਈ ਸੀ ਠੇਕੇ ਦੇ ਕਿਸੇ ਪਾਸੇ, ਜਦੋਂ ਲਈ ਸੀ ਇੱਧਰ ਪਾਸੇ ਇਲਾਕੇ 'ਚ, ਤੇ ਫਾਰਮ ਜਿਹਾ ਬਣਿਆ ਸੀ ਉੱਥੇ, ਫਾਰਮ ਹਾਊਸ ਬਣਿਆ ਸੀ।
ਆ ਫਾਰਮ ਹਾਊਸ ਬਣਿਆ ਸੀ, ਠੀਕ ਆ ਗਿਆ ਚੇਤਾ ਮੈਨੂੰ।
ਤੇ ਉਹ ਥਾਂ ਯਾਰ ਡਰਾਉਣੀ ਜਿਹੀ ਸੀ, ਤੇ ਪਰ ਆਪਾਂ ਕਦੇ ਮਨ 'ਚ ਗੱਲ ਯਾਰ ਲਿਆਂਦੀ ਨਹੀਂ ਉਹੋ ਜਿਹੀ ਵੀ, ਹਾਂ ਵਿਸ਼ਵਾਸ ਨਹੀਂ ਹੈਗਾ ਸੀ ਮੈਨੂੰ ਤਾਂ ਇਹਨਾਂ ਚੀਜ਼ਾਂ ਤੇ।
ਹੂੰ। ਆਪਾਂ ਇਹੋ ਜਿਹੀ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਦੇ ਕੀਤਾ। ਹੂੰ।
ਉਹ ਚੱਕਰ ਕੀ ਬਣਿਆ, ਇੱਕ ਅ, ਸਿਆਲ ਦੇ ਵਿੱਚ ਨਾ ਕਣਕ ਨੂੰ ਪਾਣੀ ਲਾਉਣਾ ਸੀ ਤੇ ਲਾਈਟ ਆਉਣੀ ਸੀ ਰਾਤ ਨੂੰ।
ਅੱਛਾ।
ਮੈਂ ਨਾਲ ਯਾਰ ਬੇਲੀ ਇੱਕ ਦੋ ਲੈ ਗਿਆ ਤੇ ਮੈਂ ਕਿਹਾ ਚਲੋ, ਆਹੋ ਤੇਰੇ ਵਰਗੇ ਲੈ ਗਿਆ, ਤੇ ਮੈਂ ਕਿਹਾ ਚਲੋ ਵੀ ਰਾਤ ਨੂੰ ਪਾਣੀ ਲਾ ਲਾਂਗੇ, ਲਾਈਟ ਰੇਤ ਹੋਣੀ।
ਵਿਹਲੜ ਜੇ ਮੇਰੇ ਵਰਗੇ। ਚਲੋ। ਹੂੰ।
ਮੈਂ ਉੱਥੇ ਹੀ ਰਹਿ ਪਿਆ ਰਾਤ ਅਸੀਂ।
ਅੱਛਾ।
ਅੰਦਰ ਅਸੀਂ ਥੱਲੇ ਅਹ, ਸੱਟੀਆਂ ਰਜਾਈਆਂ ਰਜੂਈਆਂ, ਖੇਸ ਖੂਸ ਸਾਡੇ ਕੋਲ ਸੀ ਜਿਹੜਾ, ਉੱਥੇ ਪੈ ਗਏ ਅਸੀਂ।
ਸਿਆਲ ਚ?
ਹਾਂ, ਤੇ ਲਾਈਟ ਆਉਣੀ ਸੀ ਘੱਟੋ ਘੱਟ ਬਾਰਾਂ ਕੁ ਵਜੇ ਦੇ ਲਾਗੇ ਤੱਕ ਲਾਈਟ ਆਉਣੀ ਸੀ।
ਹੂੰ।
ਬਸ ਲਾਈਟ ਆ ਗਈ, ਮੈਂ ਪਾਣੀ ਪੂਣੀ ਲਾ ਕੇ, ਹਾਂ ਪਾਣੀ ਪੂਣੀ ਮੈਂ ਬੰਨ ਕੇ ਤੇ ਆ ਕੇ ਮੈਂ ਜੇ ਬੈਠਾ ਹੀ ਆ, ਤੇ ਜਾਗਦੇ ਪਏ ਅਸੀਂ ਗੱਲਾਂ ਕਰੀ ਜਾਂਦੇ ਆ, ਮੋਬਾਈਲ ਨਾਲ ਪੰਗੇ ਲਈ ਜਾਂਦੇ ਆ।
ਹਾਂ। ਰਾਤ ਦੇ ਬਾਰਾਂ ਵਜੇ? ਹਾਂ। ਅੱਛਾ। ਹੂੰ। ਠੀਕ।
ਸੱਚੀ ਗੱਲ ਹੈ, ਮੈਂ ਝੂਠ ਨਹੀਂ ਮਾਰਦਾ।
ਨਹੀਂ, ਆਪਾਂ ਤੈਨੂੰ ਇਹੋ ਜਿਹੀ ਗੱਲ ਆਖੀ ਨੀ ਤੂੰ ਝੂਠ ਬੋਲਦਾ, ਸਾਨੂੰ ਪਤਾ ਤੂੰ ਸੱਚ ਬੋਲਦਾ।
ਹਾਂ, ਤੇ ਅਸੀਂ ਪੰਗੇ ਲਈ ਜਾਂਦੇ ਆ ਮੋਬਾਈਲ ਦੇ ਨਾਲ, ਤੇ ਇੱਕਦਮ ਸ਼ਾਂਤ, ਸਾਰੀ ਰਾਤ ਸ਼ਾਂਤ ਸੀ, ਧੁੰਦ ਪਈ ਹੋਈ ਹਲਕੀ ਹਲਕੀ,
ਹੂੰ। ਅੱਛਾ ਜੀ।
ਤੇ ਛਾਂ ਛਾਂ ਕਰਦੀ ਰਾਤ।
ਹੂੰ।
ਸਾਢੇ ਬਾਰਾਂ ਵਜੇ ਭਰਾਵਾ ਇੱਕਦਮ ਬਾਹਰੋਂ ਆਵਾਜ਼ ਆਈ ਬੜੀ ਤੇਜ਼, ਜਿਵੇਂ ਕਈ ਕਰਦਾ ਨਾ ਜ਼ੋਰ ਦੀ, ਯਾਨੀ ਕਿ ਮੇਰੇ ਤੋਂ ਤਾਂ ਉਹੀ ਆਵਾਜ਼ ਹੀ ਨਹੀਂ ਨਿਕਲੀ।
ਠੀਕ। ਹੂੰ। ਅੱਛਾ। ਹੂੰ। ਹੂੰ।
ਨਾ ਤਾਂ ਪਤਾ ਲੱਗੇ ਵੀ ਇਹ ਬੰਦੇ ਨੇ ਆਵਾਜ਼ ਕੱਢੀ, ਨਾ ਪਤਾ ਲੱਗੇ ਵੀ ਇਹ ਜਾਨਵਰ ਦੀ ਆਵਾਜ਼।
ਹਾਂ। ਠੀਕ ਹੈ ਜੀ।
ਇੰਨੀ ਅਜੀਬ ਆਵਾਜ਼ ਤੇ ਇੰਨੀ ਡਰਾਉਣੀ ਆਵਾਜ਼ ਸੀ ਨਾ, ਤੇ ਭਰਾਵਾ ਅਸੀਂ ਤਾਂ ਡਰ ਗਏ ਤਿੰਨੇ ਹੀ ਅੰਦਰ।
ਠੀਕ ਹੈ ਜੀ। ਤੇ ਤੁਸੀਂ ਡਰਨਾ ਹੀ ਸੀ।
ਹਾਲਾ ਹਾਲਾਂਕਿ ਲੋਹੇ ਦਾ ਗੇਟ ਸੀ, ਕੁੰਡਾ ਮਾਰਿਆ ਹੋਇਆ ਸੀ।
ਹੂੰ।
ਅਸੀਂ ਡਰ ਗਏ ਭਰਾਵਾ, ਬੜਾ ਡਰ ਆਇਆ। ਅਸੀਂ ਇੱਕ ਵਾਰੀ ਬੋਲੇ ਪਹਿਲਾਂ ਵੀ ਕੌਣ ਹੈ ਤੂੰ, ਗਾਲਾਂ ਗੂਲਾਂ ਕੱਢੀਆਂ ਜਮਾਂ ਹੀ ਆਪਣੇ ਅਹ, ਅਗਲੇ ਫਾਰਮ ਦੇ ਅਹ, ਬਾਹਰਲੇ ਗੇਟ ਦੇ ਕੋਲ ਬੂਹੇ ਅੱਗੇ, ਜਿੱਥੇ ਅਸੀਂ ਅੰਦਰ ਪਏ ਹਾਂ, ਉਹ ਛੋਟਾ ਕਮਰਾ ਸੀ।
ਅੱਛਾ ਜੀ। ਹੂੰ। ਹੂੰ। ਉਂਝ ਤੁਸੀਂ ਬਾਹਰ ਆ ਗਏ?
ਬਾਹਰ ਅਸੀਂ ਆਏ ਗੇਟ ਖੋਲ ਕੇ ਡਰਦੇ ਡਰਦੇ, ਵੱਡਾ ਗੇਟ ਬਾਹਰ ਲਾਣਾ ਅਸੀਂ ਖੋਲਿਆ,
ਡਰ ਤਾਂ ਲੱਗਦਾ ਹੀ ਹੋਣਾ ਨਾ। ਅੱਛਾ, ਯਾਨੀ ਕਿ ਅੰਦਰੋਂ ਬਾਹਰ ਆ ਗਏ ਤੁਸੀਂ।
ਮੇਨ ਕਮਰੇ ਚੋਂ ਬਾਹਰ ਆ ਗਏ ਅਸੀਂ।
ਹੂੰ।
ਤੇ ਅਸੀਂ ਬ- ਗਾਲਾਂ ਗੂਲਾਂ ਕੱਢਣ ਲੱਗ ਪਏ, ਪੁੱਛਿਆ ਵੀ ਕੌਣ ਆਵਾਜ਼ਾਂ ਵੂਜਾਂ ਮਾਰੀਆਂ। ਕੋਈ ਯਾਰ ਆਵਾਜ਼ ਵੂਜ ਹੀ ਨਾ ਆਵੇ, ਨਾ ਕਿਸੇ ਦੇ ਪੈਰਾਂ ਦੇ ਭੱਜਣ ਦੀ ਆਵਾਜ਼ ਆਵੇ, ਨਾ ਕੋਈ ਹੋਰ ਆਵਾਜ਼ ਆਵੇ, ਸਿਰਫ ਉਹ ਆਵਾਜ਼ ਆਈ।
ਹੂੰ।
ਤੇ ਉਹ ਮੈਨੂੰ ਨਾਲ ਦੇ ਕਹਿੰਦੇ ਵੀ ਇਹ ਉਹਦੀ ਆਵਾਜ਼ ਆ, ਕੋਈ ਜਾਨਵਰ ਜੁਨਵਰ ਹੋਣਾ ਇੱਥੇ, ਯਾਨੀ ਕਿ ਏਰੀਆ ਉਹੋ ਜਿਹਾ।
ਅੱਛਾ, ਕੋਈ ਗਿੱਦੜ ਗੁੱਦੜ ਜਿਹਾ ਹੋਵੇਗਾ।
ਹਾਂ, ਤੇ ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਜਾਨਵਰ ਦੀ ਆਵਾਜ਼ ਇੱਦਾਂ ਦੀ ਨਹੀਂ ਹੋ ਸਕਦੀ।
ਹੂੰ।
ਮੈਂ ਫਿਰ ਨੈੱਟ 'ਤੇ ਸਰਚ ਵੀ ਮਾਰੀ, ਵੇਖਿਆ ਕਦੇ ਉਹ ਆਵਾਜ਼ ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ।
ਅੱਛਾ ਜੀ। ਹੂੰ, ਇਹੋ ਜਿਹੀ ਆਵਾਜ਼ ਵਾਲਾ ਜਾਨਵਰ ਮਿਲੇ। ਹੂੰ।
ਫਿਰ ਭਰਾਵਾ ਤਿੰਨਾਂ ਵਾਰੀ ਆਵਾਜ਼ ਆਈ, ਇੰਨੀ ਡਰਾਉਣੀ ਆਵਾਜ਼ ਸੀ ਨਾ ਉਹ। ਜਿਵੇਂ ਮੈਂ ਹੁਣ ਮੈਨੂੰ ਤਾਂ ਕੱਢਣੀ ਨਹੀਂ ਆਉਂਦੀ, ਨਹੀਂ ਮੈਂ ਕੱਢ ਕੇ ਵਿਖਾ ਦਿੰਦਾ ਆਵਾਜ਼ ਉਹੋ ਜਿਹੀ, ਇੰਨੀ ਡਰਾਉਣੀ ਆਵਾਜ਼।
ਅੱਛਾ ਜੀ। ਹੂੰ।
ਤੇ ਉਹ ਨਾ ਅੱਜ ਤੱਕ ਮੇਰੇ ਮਨ 'ਚ ਉਹ ਸਵਾਲ ਹੀ ਬਣਿਆ ਰਹਿ ਗਿਆ ਵੀ ਉਹ ਆਵਾਜ਼ ਕਿਸ ਚੀਜ਼ ਦੀ ਆਵਾਜ਼ ਸੀ, ਸਮਝ ਨਹੀਂ ਆਈ ਮੈਨੂੰ ਉਸ ਦਿਨ ਤੋਂ ਬਾਅਦ।
ਠੀਕ। ਆਵਾਜ਼ ਕਿੰਦੀ? ਹਜੇ ਤੀਕਰ ਪਤਾ ਨਹੀਂ ਲੱਗਾ ਗਾ।
ਹਾਂ, ਇਹ ਜਿਹੜੀ ਸੱਚੀ ਘਟਨਾ ਮੇਰੇ ਨਾਲ ਵਾਪਰੀ।
ਠੀਕ। ਨਹੀਂ, ਉਸ ਤੋਂ ਬਾਅਦ ਫਿਰ ਉੱਥੋਂ ਆਵਾਜ਼ ਨਹੀਂ ਹੈਗੀ? ਤੁਸੀਂ ਗਏ ਤੇ ਮੋਟਰ ਤੇ ਫਿਰ ਵੀ ਦੁਬਾਰਾ ਰਹੇ ਹੋਣੇ ਜੀ।
ਹਾਂ, ਇੱਕ ਵਾਰੀ ਫੇਰ ਗਿਆ ਮੈਂ, ਜਾਂਦੇ ਹੀ ਰਹੀਦਾ ਸੀ।
ਅੱਛਾ। ਹੂੰ।
ਇੱਕ ਵਾਰੀ ਫੇਰ ਗਏ ਤੇ ਉਧਰ ਵੀ ਅਸੀਂ ਉੱਥੇ ਕਿਉਂ ਮਸਤੀ ਮੁਸਤੀ ਕਰ ਲਈ ਦੀ ਇਕੱਠੇ ਯਾਰ ਦੋਸਤ ਬੈਠ ਕੇ ਝੱਟ, ਹਨਾ।
ਠੀਕ ਹੈ ਜੀ।
ਇਹ ਹੁੰਦਾ ਵੀ ਚਲੋ ਉੱਥੇ ਰਾਤ ਰਹਿ ਪੈਂਦੇ ਹਾਂ, ਕੋਈ ਨਾ, ਨਾਲੇ ਪਾਣੀ ਲਾ ਲਵਾਂਗੇ।
ਹੂੰ ਹੂੰ।
ਗਏ ਫੇਰ, ਉਹ ਉਧਰ ਨਹੀਂ ਆਈ।
ਹੂੰ। ਨਹੀਂ ਆਈ।
ਹਾਂ, ਫੇਰ ਇੱਕ ਵਾਰੀ ਦੁਬਾਰਾ ਅਸੀਂ ਜਦੋਂ ਗਏ ਨਾ, ਅੱਛਾ ਉਦਣ ਕੀ ਚੱਕਰ ਬਣਿਆ, ਉਦਣ ਮੇਰੇ ਨਾਲ ਸੀ ਮੁੰਡਾ ਜਿਹੜਾ, ਉਹ ਫੋਨ ਵੇਖੀ ਜਾਂਦਾ, ਜਾਗਦਾ ਪਿਆ, ਤੇ ਮੈਂ ਵੀ ਫੋਨ ਵੇਖਦਾ ਰਿਹਾ।
ਫਿਰ ਵੀ ਆਈ। ਅੱਛਾ ਜੀ। ਹੂੰ।
ਜਦੋਂ ਬਾਰਾਂ ਕੁ ਵਜੇ ਤੇ ਮੈਨੂੰ ਨੀਂਦ ਜਿਹੀ ਆਉਣ ਲੱਗ ਪਈ ਤੇ ਮੈਂ ਸੌਂ ਗਿਆ।
ਠੀਕ ਹੈ ਜੀ।
ਮੈਂ ਕਿਹਾ ਯਾਰ ਚੱਲ ਮੈਂ ਤਾਂ ਸੌਣਾ, ਨੀਂਦ ਜੀ ਅਜੇ ਮੈਂ ਜਾਗੋ ਮੀਟੀ ਦੇ ਵਿੱਚ ਸਾਂ ਤੇ ਭਰਾਵਾ ਆਵਾਜ਼ ਫੇਰ ਆ ਗਈ ਉਦਣ।
ਹੂੰ। ਅੱਛਾ। ਅੱਛਾ, ਉਹ ਆਵਾਜ਼ ਦੁਬਾਰਾ ਫੇਰ ਆ ਗਈ।
ਪਹਿਲਾਂ ਉਹੀ ਆ ਗਈ।
ਹਾਂ।
ਪਹਿਲੇ ਪਹਿਲੇ ਦਿਨ ਆਈ ਸੀ ਬਾਰਾਂ ਸਾਢੇ ਬਾਰਾਂ ਵਜੇ, ਉਦਣ ਆਈ ਬਾਰਾਂ ਵਜੇ।
ਅੱਛਾ ਜੀ। ਉਦੋਂ ਬਾਰਾਂ ਵਜੇ ਆ ਗਈ।
ਹਾਂ, ਤੇ ਉਹ ਮੈਨੂੰ ਆਖੇ, ਉਹ ਮੈਨੂੰ ਉਠਾਵੇ, ਉਹ ਸੁੱਖੇ ਹੋਈ ਉੱਠ ਹੋਈ, ਆਵਾਜ਼ ਆਈ।
ਹੂੰ। ਹੂੰ।
ਉਹ ਡਰ ਗਿਆ ਮੇਰੇ ਨਾਲ ਦਾ ਭਰਾਵਾ, ਉਦਣ ਨਹੀਂ ਅਸੀਂ ਗੇਟ ਖੋਲ੍ਹਿਆ, ਪੂਰਾ ਡਰ ਗਿਆ ਉਹ ਨਾਲ ਦਾ ਮੇਰੇ, ਮੈਨੂੰ ਉਠਾਵੇ।
ਠੀਕ ਹੈ। ਹੂੰ।
ਮੈਂ ਨੀਂਦ ਜੀ ਦੇ ਵਿੱਚ ਮੈਂ ਕਿਹਾ ਕੋਈ ਗੱਲ ਨਹੀਂ, ਮਹਾਰਾਜ ਦਾ ਨਾਂ ਲੈ ਕੇ ਸੌਂ ਜਾ।
ਹੂੰ।
ਜਦੋਂ ਦੂਜੀ ਵਾਰ ਫੇਰ ਆਈ ਆਵਾਜ਼, ਫੇਰ ਮੇਰੀ ਵੀ ਜਾਗ ਖੁੱਲ੍ਹ ਗਈ।
ਅੱਛਾ। ਹੂੰ।
ਫੇਰ ਮੈਨੂੰ ਸਾਨੂੰ ਐਂ ਲੱਗੇ ਜਿਵੇਂ ਬਾਹਰ ਕੋਈ ਕੰਧ ਨੂੰ ਨਾ ਐਂ ਮੁੱਕੇ ਮਾਰਦਾ।
ਅੱਛਾ, ਜਿਵੇਂ ਮੁੱਕੇ ਮਾਰਦਾ।
ਹਾਂ, ਹਲਕਾ ਹਲਕੇ ਜਿਵੇਂ।
ਹੋ ਸਕਦਾ ਤੁਹਾਨੂੰ ਕੋਈ ਉੱਥੇ ਡਰਾਉਂਦਾ ਹੋਵੇ।
ਯਾਰ ਇਹ ਗੱਲ ਨਹੀਂ ਮੈਂ ਮੰਨ ਸਕਦਾ ਡਰਾਉਣ ਵਾਲੀ, ਬਿਲਕੁਲ ਨਹੀਂ ਮੰਨ ਸਕਦਾ।
ਹੂੰ।
ਅੱਜ ਤੱਕ ਉਹੋ ਜਿਹੀ ਘਟਨਾ ਉੱਥੇ ਡਰਾਉਣ ਵਾਲੀ ਵਾਪਰ ਨਹੀਂ ਸਕਦੀ। ਕੋਈ ਮੰਡੀਰ ਉੱਥੇ ਆਪਣੇ ਲਾਗੇ ਤਾਗੇ ਇੱਦਾਂ ਦੀ ਹੈ ਨਹੀਂ ਸੀ ਵੀ ਜਿਹੜੀ ਸਾਨੂੰ ਡਰਾ ਸਕਦੀ।
ਜਿਹੜੀ ਉੱਥੇ ਡਰਾਉਣ ਵਾਲੀ ਹੋਵੇ।
ਹਾਂ, ਜੇ ਕੋਈ ਡਰਾਉਂਦਾ ਵੀ ਹੁੰਦਾ ਸਾਨੂੰ ਹੋਰ ਉਹਨਾਂ ਦੇ ਭੱਜਣ ਦੀ ਆਵਾਜ਼ ਆਉਣੀ ਸੀ ਜਾਂ ਉਹਨਾਂ ਦੇ ਗੱਲਬਾਤ ਕਰਦਿਆਂ ਦੀ ਆਵਾਜ਼ ਆਉਣੀ ਸੀ।
ਹੂੰ ਹੂੰ।
ਅਸੀਂ ਪਹਿਲੇ ਦਿਨ ਮਗਰ ਵੀ ਬਾਹਰ ਵੀ ਗਏ ਹਾਂ ਤੇ ਜਮਾਂ ਗੇਟ ਦੇ ਸਾਹਮਣੇ ਆਵਾਜ਼ ਆਉਂਦੀ ਵੀ ਤੇ ਐਡੀ ਛੇਤੀ ਬੰਦਾ ਕਿੱਧਰ ਭੱਜ ਗਿਆ, ਬਸ ਫਿਰ ਭੱਜਦੇ ਪੈਰਾਂ ਆਵਾਜ਼ ਤਾਂ।
ਠੀਕ ਹੈ। ਆਹ ਕਦੇ ਜਾ ਵੀ ਨਹੀਂ ਸਕਦਾ ਹੈਗਾ।
ਫਿਰ ਉਹ ਰਾਹ ਰੂਹ ਵੀ ਨਹੀਂ ਜ਼ਿਆਦਾ ਚੱਲਦਾ ਸੀ ਜਿਹੜਾ ਉੱਥੋਂ ਲੰਘਦਾ ਸੀ ਸਾਹਮਣੇ।
ਠੀਕ।
ਤੇ ਇਹ ਜਿਹੜੀ ਸੱਚੀ ਘਟਨਾ ਸੀ, ਅਜੇ ਤੱਕ ਸਵਾਲ ਹੀ ਮਨ 'ਚ ਬਣਿਆ, ਮੈਂ ਤੇਰੇ ਨਾਲ ਅੱਜ ਸਾਂਝੀ ਕਰਨਾ ਹੈ, ਕਰਨੀ ਚਾਹੁੰਦਾ ਹਾਂ ਬੜੇ ਟਾਈਮ ਦੀ।
ਤੇ ਅੱਛਾ, ਜਿਹੜੀ ਅੱਜ ਕੀਤੀ ਸਾਂਝੀ।
ਹਾਂ, ਤੇ ਤੇਰੇ ਨਾਲ ਨਹੀਂ ਕੋਈ ਇੱਦਾਂ ਦੀ ਘਟਨਾ ਵਾਪਰੀ ਯਾਰ, ਸੁਣੀ ਹੋਵੇ ਜਾਂ ਕਿਸੇ ਤੋਂ, ਜਾਂ ਕਿਸੇ ਤੋਂ ਸੁਣੀ ਹੋਵੇ?
ਉਂਝ ਨਹੀਂ ਮੇਰੇ ਨਾਲ ਨਹੀਂ, ਹਜੇ ਤੱਕ ਤਾਂ ਘਟਨਾ ਕੋਈ ਇਹੋ ਜਿਹੀ ਘਟੀ ਨਹੀਂ ਗੀ। ਤੇ ਬਾਕੀ ਤੂੰ ਇਹ ਚੀਜ਼ ਤੇ ਵਿਸ਼ਵਾਸ ਕਰਦਾ?
ਹੂੰ। ਯਾਰ ਮੈਂ ਵਿਸ਼ਵਾਸ ਕਰਦਾ, ਹੁਣ ਕਰਦਾ ਮੈਂ ਵਿਸ਼ਵਾਸ, ਪਹਿਲਾਂ ਨਹੀਂ ਕਰਦਾ ਹਾਂ।
ਅੱਛਾ ਜੀ। ਹੂੰ।
ਵਿਸ਼ਵਾਸ ਮੈਂ ਤਾਂ ਕਰਦਾ, ਮੈਂ ਚਾਹੁੰ ਮੈਂ ਸੋਚਦਾ ਜੇ ਆਪਾਂ ਪਰਮਾਤਮਾ 'ਤੇ ਜੇ ਆਪਾਂ ਨੂੰ ਵਿਸ਼ਵਾਸ ਹੈ ਨਾ, ਫਿਰ ਇਸ ਚੀਜ਼ 'ਤੇ ਵੀ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ।
ਹਾਂ ਹਾਂ।
ਜੇ ਆਪਾਂ ਨੂੰ ਰੱਬ 'ਤੇ ਵਿਸ਼ਵਾਸ ਨਹੀਂ ਹੈਗਾ, ਕਿਉਂਕਿ ਪਰਮਾਤਮਾ ਜਿਹੜਾ ਉਹ ਕਿਹੜਾ ਆਪਾਂ ਨੂੰ ਦਿਸਦਾ ਪਿਆ, ਸਿਰਫ ਉਹ ਇੱਕ ਆਪਣੇ ਮਨ ਦੀ ਜਿਵੇਂ ਹੁਣ ਦਰਖਤ ਤੇ ਆਹ ਮੰਜਾ, ਹਰ ਚੀਜ਼ ਵਿੱਚ ਪਰਮਾਤਮਾ ਹੈ।
ਠੀਕ ਹੈ। ਹੂੰ ਹੂੰ। ਗ- ਹਾਂਜੀ।
ਉਹ ਪ੍ਰਤੱਖ ਆਪਾਂ ਨੂੰ ਦਿਸ ਤਾਂ ਨਹੀਂ ਨਾ ਸਕਦਾ, ਸਿਰਫ ਉਹ ਰੂਹ ਦਾ ਰਿਸ਼ਤਾ ਉਹਦੇ ਨਾਲ ਆਪਣਾ।
ਹੂੰ ਹੂੰ। ਨਹੀਂ ਦੇ ਸਕਦਾ। ਹੂੰ ਹੂੰ।
ਇਵੇਂ ਉਹ ਰੂਹ ਆ ਨਾ, ਉਹ ਵੀ ਉਹ ਇਹ ਹਰੇਕ ਬੰਦੇ ਨੂੰ ਨਹੀਂ ਦਿਸਦੀਆਂ।
ਨਹੀਂ ਦੇਖਦੀਆਂ ਹੈਗੀਆਂ।
ਇਹ ਆਪਾਂ ਲੋਕ ਕਹਿੰਦੇ ਨਹੀਂ ਯਾਰ ਸਾਡੀ ਤਾਂ ਇੰਨੀ ਉਮਰ ਹੋ ਗਈ, ਅਸੀਂ ਤਾਂ ਅੱਜ ਅੱਜ ਤੱਕ ਇਹ ਚੀਜ਼ ਵੇਖੀ। ਜਿਹੜਾ ਬੰਦਾ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਕਰੇਗਾ, ਹਨਾ, ਇਹਨਾਂ ਚੀਜ਼ਾਂ ਬਾਰੇ ਜ਼ਿਆਦਾ ਰਿਸਰਚ ਕਰੇਗਾ, ਸੋਚੇਗਾ, ਉਹ ਬੰਦੇ ਨੂੰ ਹਲਕੀਆਂ ਹਲਕੀਆਂ ਇਹ ਆਪਦੀ ਹੋਂਦ ਦੀ ਜਿਹੜੀ ਹੋਂਦ ਵਿਖਾਉਂਦੀਆਂ ਨੇ ਵੀ ਅਸੀਂ ਹੈਗੀਆਂ ਵਾਂ, ਤੇ ਉਹ ਮਾੜਾ ਮੋਟਾ ਇਹਨਾਂ ਨੂੰ ਦੱਸਦੀਆਂ ਫਿਰ ਉਹ ਬੰਦੇ ਨੂੰ ਵੀ ਅਸੀਂ ਹੈਗੇ ਆ।
ਹਾਂਜੀ। ਹੂੰ ਹੂੰ। ਹਾਂਜੀ। ਹੈਗੀਆਂ ਚੀਜ਼ਾਂ। ਹੂੰ ਹੂੰ। ਠੀਕ, ਵਾਕਈ ਹੈਗੇ।
ਹਾਂ, ਇਹ ਗੱਲ ਵੀ ਸੱਚੀ ਹੈ, ਠੀਕ ਹੈ।
ਹੂੰ।
ਤੇ ਗੱਲਾਂ ਤਾਂ ਹੋਰ ਵੀ ਦੋ ਤਿੰਨ ਹੈਗੀਆਂ ਸੀ, ਜਾਂ ਮੈਂ ਫਿਰ ਕਿਸੇ ਦਿਨ ਕਰ ਲਵਾਂਗੇ।
ਅੱਛਾ ਜੀ। ਫਿਰ ਕਿਸੇ ਦਿਨ ਆਪਾਂ ਕਰ ਲਾਂਗੇ ਗੱਲਾਂ।
ਹਾਂ, ਆ ਇੱਕ ਤਾਂ ਥੱਕ ਬਾਹਲੇ ਜਾਈਦਾ ਯਾਰ, ਵੱਟਾਂ ਲਿੰਬ ਕੇ ਆਏ
ਥੱਕ ਸਾਰਾ ਦਿਨ ਕੰਮ ਦੇ ਵਿੱਚ ਲੰਘ ਜਾਂਦਾ।
ਹਾਂ, ਵੱਟਾਂ ਵੁੱਟਾਂ ਲਿੰਬਦੇ ਰਹੀਦਾ, ਥਕੇਵੇਂ ਦੇ ਵਿੱਚ ਸਰੀਰ ਹੈ।
ਹਾਂ।
ਫਿਰ ਕਿਸੇ ਦਿਨ ਗੱਲ ਕਰਾਂਗੇ। ਇੱਕ ਦੋ ਹੋਰ ਗੱਲਾਂ ਵੀ ਆਪਾਂ ਕਿਸੇ ਤੋਂ ਸੁਣੀਆਂ ਸੀ, ਇਹ ਤਾਂ ਜਿਹੜੀ ਮੇਰੇ ਨਾਲ ਘਟਨਾ ਵਾਪਰੀ ਸੀ ਉਹ ਮੈਂ ਤੁਹਾਨੂੰ ਦੱਸੀ।
ਤੇ ਨਾ ਸੱਚੀ ਘਟਨਾ ਜਿਹੜੀ ਘਟੀ ਏ ਉਹ।
ਹਾਂ, ਤੇ ਜਿਹੜੀ ਆਪਾਂ ਕਿਸੇ ਤੋਂ ਸੁਣੀਆਂ ਸੀ ਸੱਚੀਆਂ ਗੱਲਾਂ, ਉਹ ਵੀ ਤੁਹਾਡੇ ਨਾਲ ਕਿਸੇ ਦਿਨ ਆਪਾਂ ਸ਼ੇਅਰ ਸ਼ੇਅਰ ਜ਼ਰੂਰ ਕਰਾਂਗੇ, ਠੀਕ ਹੈ।
ਠੀਕ। ਹਾਂਜੀ। ਹੂੰ ਹੂੰ। ਸਾਂਝੀਆਂ ਕਰਾਂਗੇ। ਹੂੰ ਹੂੰ।
ਤੇ ਹੁਣ ਮੈਂ ਜਾਵਾਂ ਫਿਰ, ਮੈਂ ਚੱਲਦਾ ਯਾਰ ਘਰੇ, ਪਤਾ ਕੀ ਗੱਲ, ਹਾਂ ਭੁੱਖ ਲੱਗੀ ਆ।
ਨਹੀਂ, ਹੁਣ ਤੂੰ ਜਾ ਸਕਣਾ, ਅਸੀਂ ਤੈਨੂੰ ਰੋਕਣਾ ਵੀ ਨਹੀਂਗਾ। ਭੁੱਖ ਲੱਗੀ ਤੇ ਇਸੇ ਕਰਕੇ ਤੈਨੂੰ ਅਸੀਂ ਰੋਕਣਾ ਨਹੀਂ, ਤੂੰ ਤਾਂ ਆੜੂ ਤੇ ਚੜ ਜਾਣਾ।
ਹੂੰ, ਆੜੂ ਖਾਂਦੇ ਆ, ਆੜੂ ਖਾਂਦੇ ਆ, ਆੜੂ
ਉਹ ਗੱਲ ਬਣ ਗਈ ਨਾ।
ਖਾਈਏ, ਚਲੋ ਆੜੂ ਖਾ।
ਨਹੀਂ, ਰਹਿਣ ਦੇ, ਹੱਥ ਜੁੜੇ, ਜਾ ਭਰਾਵਾ, ਮੈਂ ਵੀ ਆ ਗਿਆ ਤੇਰੇ ਮਗਰ, ਆ ਗਿਆ ਤੇਰੇ ਮਗਰ।
ਨਹੀਂ ਨਹੀਂ ਖਾਂਦੇ ਆ, ਉਹ ਆਪਣੇ ਕੋਲ ਲੂਣ ਹੈਗਾ ਜੀ, ਲੂਣ ਆ ਜਾ। ਹਾਂ।